ਠੀਕ ਆ, ਮੈਨੂੰ ਆਉਂਦੀ ਹੈ।
ਠੀਕ ਹੈ, ਹੱਥ ਪਿੱਛੇ ਨੂੰ ਕੱਢਣੇ ਆ, ਸੇਕ ਬਾਹਰ ਨਿਕਲਦਾ।
ਐ ਚਲੋ।
50 50 ਲਾ ਦੋ। ਗੋਡੇ 'ਚ ਵਾਲ ਨਹੀਂ ਪਾਉਣੇ।
ਗੋਡੇ 'ਚ ਵਾਲ ਨਾ ਪਾਓ ਜੋਤ। ਹਾਂ, ਚੱਲ ਸਿੱਧਾ ਚੱਲ ਦੀਪੂ, ਚੱਲ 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 ਚੱਲ। ਲੈ ਤੇਰੇ ਨਿੰਮਿਆ ਦੇਖੀ ਹੁੰਦੀ ਐ। ਮੈਂ ਕੱਲ ਨੂੰ ਕਰੂੰਗਾ ਜਗਾ, ਹਜੇ ਅੱਜ ਪਹਿਲਾ ਦਿਨ ਸੀ ਮੇਰਾ। ਦੱਬੀਓ ਕੰਮ ਨੂੰ, ਦੱਬੀਓ।
ਕੱਲ ਤੋਂ ਪਹਿਲਾ ਦਿਨ। ਮੇਰੇ ਗੋਡੇ ਟੁੱਟ ਗਏ।
ਉਹ ਕੁਛ ਨਹੀਂ ਹੋਇਆ, ਖਿੱਚੀ ਰੱਖ ਕੰਮ ਨੂੰ।
ਇੱਥੇ ਚਲੋ, ਇਹ ਪੈਰਾਂ ਪਰ ਪੈਰਾਂ ਭਾਰ ਜਾਣਾ ਕਿਸੇ ਨੇ। ਪੱਬਾ, ਓਏ ਪੱਬਾ ਐ ਨੂੰ।
ਆਏ ਚਲੋ। ਚੱਲ ਜੋਤ, ਚੱਲ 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 ਚੱਲ। ਹੱਥ ਨਾ ਲਾ ਥੱਲੇ, ਹੱਥ ਨਾ ਲਾ, ਹੱਥ ਨਹੀਂ ਲਾਉਣਾ ਥੱਲੇ। ਪਿੱਛੇ ਰਹਿ ਗਿਆ ਹੋਇਆ, ਅੱਜ ਪਹਿਲਾ ਦਿਨ ਹੈ ਹਨਾ। ਕੋਈ ਨਹੀਂ, ਕੋਈ ਨਹੀਂ, ਪਹਿਲਾ ਦਿਨ ਅੱਜ ਜਵਾਨ ਦਾ। ਹੁਣ ਬੈਕ ਆਉਣਾ।
ਹੌਲੀ ਹੌਲੀ ਜਾਣਾ ਤੇ ਖੁੱਲੋ ਕਿ ਮੈਂ ਇੰਨੀ ਕਾਹਲੀ ਨਾ ਕਰੋ ਪਿੱਛੇ।
ਹੌਲੀ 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 ਦੇਖ ਕੇ। ਪਿੱਛੇ ਵਾਹਨ ਚ ਨਾ ਵੜ ਜਾਓ।